ਦੇਖੋ ਜੀ ਸਾਰਿਆਂ ਜਿਵੇਂ ਇਸ ਤੋਂ ਪਹਿਲਾਂ ਵੀ ਇਸ ਮੈਟਰ ਦੇ ਰਿਗਾਰਡਿੰਗ ਪ੍ਰੈਸ ਕਾਨਫਰੰਸ ਹੈ ਜਿਹੜੀ ਕੀਤੀ ਜਾ ਚੁੱਕੀ ਹੈ ਮਾਨਯੋਗ ਐਸਐਸਪੀ ਡਾਕਟਰ ਪ੍ਰਕਾਸ਼ ਜੈਜੀਵ ਇਹ ਮੌਕਲੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਇਹ 16 ਚਾਰ ਨੂੰ ਜਿਹੜੀ ਖਾਲਸਾ ਕਾਲਜ ਦੇ ਬਾਹਰ ਜਿਹੜੀ ਇੱਕ ਇਨਸੀਡੈਂਟ ਹੋਇਆ ਸੀ ਫਾਇਰਿੰਗ ਦਾ ਪਿੰਗ ਦਾ ਝਗੜੇ ਦਾ ਜਿਸ ਵਿੱਚ ਕਿ ਕੁਝ ਜਿਹੜੇ ਨੌਜਵਾਨ ਸੀਗੇ ਉਹ ਆਪਣੀ ਆਪਣੇ ਵੱਲੋਂ ਹੀ ਇੱਕ ਤਰ੍ਹਾਂ ਦੀ ਬਰਦਾਸ਼ਤ ਦੀ ਨੂੰ ਲੈ ਕੇ ਜਿਹੜਾ ਹੈਗਾ ਇਨਸੀਡੈਂਟ ਹੋਇਆ ਸੀ ਇਸ ਦੇ ਵਿੱਚ ਪਹਿਲਾਂ ਇਸ ਤੋਂ ਪਹਿਲਾਂ ਤਿੰਨ ਜਿਹੜੇ ਵਿਅਕਤੀ ਹੈਗੇ ਗ੍ਰਿਫਤਾਰ ਕੀਤੇ ਗਏ ਸੀ। ਫਿਰ ਇਨਵੈਸਟੀਗੇਸ਼ਨ ਨੂੰ ਫਰਦਰ ਲੈ ਕੇ ਜਾਂਦੇ ਹਾਂ ਇਹਨਾਂ ਦੇ ਦੋ ਐਸੋਸੀਏਟ ਜਿਨ੍ਹਾਂ ਦਾ ਨਾਮ ਹੈਗਾ ਪ੍ਰਵੀਨ ਉਰਫ ਗੋਗੀ ਜਿਹੜਾ ਕਿ ਰਹਿਣ ਵਾਲਾ ਹੈਗਾ ਢਾਣੀ ਡਾਂਗੂ ਰੋਡ ਰਾਜਾਵਾਲੀ ਦਾ ਤੇ ਦੂਸਰਾ ਰਵੀ ਕੁਮਾਰ ਉਰਫ ਗੋਲੂ ਜਿਹੜਾ ਰਹਿਣ ਵਾਲਾ ਹੈਗਾ ਹਾਜ਼ਰੇ ਦਾ ਤੇ ਇੱਥੇ ਮੈਂ ਦੱਸਣਾ ਚਾਹਾਂਗਾ ਕਿ ਪ੍ਰਵੀਨ ਉਰਫ ਗੋਗੀ ਦੇ ਉੱਤੇ ਇਸ ਤੋਂ ਪਹਿਲਾਂ ਵੀ ਜਿਹੜੇ ਨੇ ਦੋ ਮੁਕਦਮੇ ਦਰਜਲੇ ਇੱਕ ਹੈਗਾ ਸਾਦੂਲ ਸ਼ਹਿਰ ਰਾਜਸ탄 ਗੰਗਾਨਗਰ ਦਾ ਦੂਸਰਾ ਥਾਣਾ ਸਦਰ ਉਹ ਹੁੰਦਾ ਤੇ ਸਿਮਿਲਰਲੀ ਜਿਹੜਾ ਰਵੀ ਕੁਮਾਰ ਉਸ ਗੋਲੂ ਹੈਗਾ ਗੋਲੂ ਦੇਤੇ ਵੀ ਸਦਰ ਮਰਦਾ ਇੱਕ ਜਿਹੜਾ ਪਰਚਾ ਹੈਗਾ ਇਹਦਾ ਦੋਨੋਂ ਜਾਣੇ ਪੁਰਾਣੇ ਕੰਪਨੀ ਸਨੇਤ ਦੁਜੀ ਦੇ ਤੇ ਇਸ ਇਨਸੀਡੈਂਟ ਆਫ ਫਾਇਰਿੰਗ ਦੇ ਵਿੱਚ ਵੀ ਇਹਨਾਂ ਦੀ ਸ਼ਮੂਲੀਅਤ ਜਿਹੜੀ ਸੀਗੀ ਤੇ ਉਸ ਤੋਂ ਬਾਅਦ ਇਹਨਾਂ ਨੂੰ ਗ੍ਰਿਫਤਾਰ ਰਵੀ ਨੂੰ 17 ਤਰੀਕ ਨੂੰ ਰਵੀ ਨੂੰ 18 ਤਰੀਕ ਨੂੰ ਕਰ ਲਿਆ ਗਿਆ ਟੋਟਲ ਆਪਣੇ ਜੇ ਇਹਨਾਂ ਕੋਲ ਦੋ ਕੋਲ ਵੀ ਜਿਹੜੇ ਹੈਗੇ ਬ੍ਰਾਂਡ ਦੇ ਚਾਹੇ ਹੁਣ ਇਸ ਮੁਕਦਮੇ ਦੇ ਵਿੱਚ ਟੋਟਲ ਜਿਹੜਾ ਮੁਕਦਮਾ ਨੰਬਰ ਸਾਡਾ 66 ਹੈਗਾ ਇਹਦੇ ਵਿੱਚ ਟੋਟਲ ਜਿਹੜੇ ਪੰਜ આરોપી ਜਿਹੜੇ ਹੁਣ ਤੱਕ ਇਹ ਗ੍ਰਿਫਟਾਰ ਕਰਨ ਸਰ ਇਹ ਪਤਾ ਲੱਗਿਆ ਵੀ ਕਿੰਨੇ ਖੈਰ ਕੀਤਾ ਸੀ ਇਹ ਦੋਨਾਂ ਨੂੰ ਕਿਵੇਂ ਤਾਲਮੇਲ ਹੋਇਆ ਸਾਰਿਆਂ ਨਾਲ ਆਪਸ ਵਿੱਚ ਇਹਦੇ ਵਿੱਚ ਇਹ ਆਪਸੀ ਕਿ ਪਹਿਲੇ ਇੱਕ ਚੀਜ਼ ਨੂੰ ਜਾਣਦੇ ਸੀਗੇ ਜਿਹੜੇ ਇਸ ਤੋਂ ਪਹਿਲਾਂ ਆਪਾਂ ਹੋਇਆ ਸੀ ਮੁਕੇਸ਼ ਪੰਡਿਤ ਜਿਹੜਾ ਕਿ ਬੀਸਿਕਲੀ ਪ੍ਰਧਾਨ ਬਣਨਾ ਚਾਹੁੰਦਾ ਸੀ ਸੋ ਕਾਲਡ ਜਿਹਨੂੰ ਆਪਾਂ ਕਹਿੰਦੇ ਆ ਕਿ ਆਪਣੇ ਵੱਲੋਂ ਵੀ ਇੱਕ ਕਰਕੇ ਇਹ ਉਹਦੇ ਹੀ ਸਾਥੀ ਸੰਗੀ ਨੇ ਸਾਰੇ ਇੱਕ ਜਿਹੜੇ ਲੋਕਲੀ ਹੈਗੇ ਨੇ ਸਾਰੇ ਜੋ ਸਰਦਰੋਹ ਬਹੁਤ ਦੇਰੀ ਦੇ ਹੈਗੇ ਨੇ ਇੱਕ ਦੂਜੇ ਨੂੰ ਜਾਣਦੇ ਸੀ ਇਹ ਪ੍ਰਧਾਨਗੀ ਦਾ ਹੀ ਹੋਦਾ ਸੀ ਜੀ ਜੀ ਬਿਲਕੁਲ ਹਾਂ ਇਹ ਬਿਲਕੁਲ ਇਹ ਪ੍ਰਧਾਨਗੀ ਦੇ ਹੀ ਰੌਲੇ ਦੇ ਵਿੱਚ ਹੀ ਇਹ ਸਾਰਾ ਸਰ ਇਸ ਮਾਮਲੇ 'ਚ ਦੋ ਹੋਰ આરોપી ਰਹਿੰਦੇ ਆ ਉਹ ਕਦੋਂ ਤੱਕ ਫੜੇ ਜਾਂਦੇ ਜੀ ਜੀ ਬਿਲਕੁਲ ਉਹਨਾਂ ਦੇ ਉੱਤੇ ਵੀ ਜਿਹੜੀ ਸਾਡਾ ਹੈਗਾਗਾ ਫੋਰ ਸੋਰਸਸ ਲਗਾਏਗੇ ਤੇ ਉਹਨਾਂ ਨੂੰ ਜਲਦੀ ਗਿਰਤਾ ਸਰ ਇਸ ਸਟੂਡੈਂਟ ਸੀ ਜਾਂ ਮਤਲਬ ਐਸੀ ਹੁਣ ਆਊਟਰ ਸੀਗੇ ਜੀ ਇਹ ਆਊਟਸਾਈਡਰ ਸੀ ਇਹ ਕੋਣ ਇਹਨਾਂ ਦੇ ਇੱਥੇ ਕਾਲਜ ਦੇ ਵਿੱਚ ਇਹਨਾਂ ਦਾ ਕੋਈ ਵੀ ਮਤਲਬ ਕਿ ਪੜਾਈ ਦਾ ਨਹੀਂ ਸੀ ਕਿ ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਕਾਲਜ ਤੋਂ ਬਾਹਰ ਹੋਈ ਸੀ ਕਿ ਪਲੱਸ ਜਿਹੜਾ ਹੈਗਾ ਇਹਦੇ ਵਿੱਚ ਇਹਨਾਂ ਦਾ ਕੋਈ ਵੀ ਜਿਹੜਾ ਕੋਈ ਕਾਲਜ ਦਾ ਰੋਲ ਜਾਂ ਕਿਸੇ ਪ੍ਰਕਾਰ ਦਾ ਵੀ ਐਸਾ ਕੋਈ ਰੋਲ ਹੈ ਨਹੀਂ ਸੀ ਇਹ ਸਿਰਫ ਆਪਣੇ ਵੱਲੋਂ ਹੀ ਇੱਕ ਪ੍ਰਧਾਨਗੀ ਲਗਾਉਂਦੇ ਕਿਸੇ ਹੋਰ